ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, welcome ਹੈ ਜੀ ਤੁਹਾਡਾ ਆਪਣੇ ਚੈਨਲ ਦੇ ਉੱਪਰ। ਜੇ ਮੇਰੇ ਚੈਨਲ ਤੇ ਨਵੇਂ ਹੋ, ਪਲੀਜ਼ ਮੇਰੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਿਓ ਤੇ ਵੀਡੀਓ ਨੂੰ ਐਂਡ ਤੱਕ ਹੈ ਜਿਹੜਾ ਜਰੂਰ ਦੇਖਿਆ ਕਰੋ। ਜੇ ਤੁਸੀਂ ਮੈਨੂੰ ਦੇਖਦੇ ਹੋ ਇੰਸਟਾਗ੍ਰਾਮ ਪੇਜ ਤੇ, ਤਾਂ ਜਰੂਰ ਫੋਲੋ ਕਰਿਓ ਪੇਜ ਨੂੰ। ਕੋਈ ਵੀ ਤੁਸੀਂ ਵਰਕ ਵਗੈਰਾ ਵਾਲਾ hand work, machine work suit ready ਕਰਵਾਉਣਾ ਚਾਹੁੰਦੇ ਹੋਗੇ, ਤਾਂ ਤੁਸੀਂ ਉਹ ਤੋਂ ਆਪਣਾ ਡਿਜ਼ਾਈਨ ਦੇਖ ਕੇ ਆਰਡਰ ਕਰ ਸਕਦੇ ਹੋਗੇ। ਜਿੱਦਾਂ ਕਿ ਮੈਂ ਸੂਟ ਪਾਇਆ ਹੋਇਆ, ਇਹਦੀ ਫੁੱਲ ਲੁੱਕ ਤੁਹਾਨੂੰ ਇੰਸਟਾਗ੍ਰਾਮ ਤੇ ਮਿਲੂਗੀ। ਤੇ ਲਾਈਕ ਵੀ ਕਰਿਆ ਕਰੋ, ਸ਼ੇਅਰ ਵੀ ਕਰਿਆ ਕਰੋ ਤੇ ਫੋਲੋ ਵੀ ਕਰਿਆ ਕਰੋ। ਅੱਜ ਆਪਾਂ ਤੁਹਾਨੂੰ ਦਿਖਾਉਣਗੇ, ਆਪਾਂ ਜੌਰਜਟ ਦੇ ਸੂਟਾਂ ਦੀ ਵੀਡੀਓ ਪਾਈ ਸੀ ਪਰਸੋਂ, ਦੁਬਾਰਾ ਸਟਾਕ ਆਇਆ ਹੈਗਾ ਤੇ ਜਿਹੜੇ ਸੂਟ ਸੀਗੇ ਸੇਲ ਹੋ ਚੁੱਕੇ ਸੀਗੇ, ਰਿਪੀਟ ਸਟਾਕ ਆਇਆ ਹੈਗਾ। ਕੁਛ ਕੁ ਕਲਰ ਨਿਊ ਆਏ ਨੇ, ਕੁਛ ਕੁ ਸੇਮ ਆਏ ਨੇਗੇ। ਤੁਹਾਡੇ ਸਾਹਮਣੇ ਹੀ ਮੈਂ ਓਪਨ ਕਰ ਰਹੀ ਹੈਗੀ। ਜਿਹੜੇ ਉਹ ਸੀਗੇ ਉਹ ਆਪਾਂ ਕਰਤੇ, ਕੋਰੀਅਰ ਲਗਾਤੇ ਨੇਗੇ ਜਿਨ੍ਹਾਂ ਭੈਣਾਂ ਦੇ ਆਰਡਰ ਸੀਗੇ। ਇਹਦਾ ਪ੍ਰਾਈਸ 1050 ਹੈਗਾ, ਵਿਦ ਸ਼ਿਪਿੰਗ ਹੈਗਾ। ਤੇ ਕਲਰ ਮੈਂ ਤੁਹਾਨੂੰ ਦਿਖਾ ਦਿੰਨੀ ਆ ਵੀ ਕਿਹੜੇ ਕਿਹੜੇ ਆਏ ਨੇ ਆਪਣੇ ਕੋਲੇ। ਫਾਸਟਲੀ ਆਰਡਰ ਕਰ ਦਿਓ, ਕਾਫੀ ਭੈਣਾਂ ਦੇ ਆਰਡਰ ਸੀਗੇ, ਬਹੁਤ ਜ਼ਿਆਦਾ ਆਰਡਰ ਆਏ ਸੀਗੇ, ਚਾਰ ਚਾਰ ਪੰਜ ਪੰਜ ਸੂਟਾਂ ਦੇ ਆਰਡਰ ਸੀਗੇ ਇੱਕ ਕਸਟਮਰ ਦੇ। ਤੇ ਇਹ ਹੁਣ ਆਪਾਂ 52 ਸੂਟ ਮੰਗਵਾਏ ਨੇਗੇ, ਆਪਾਂ ਨੂੰ 52 ਸੂਟ ਮਿਲੇ ਨੇਗੇ। ਇਹ ਸੂਟਾਂ ਦੇ ਆਰਡਰ ਨੇਗੇ ਜਿਹੜੇ, ਛੇਤੀ ਕਰ ਦਿਓ ਤਾਂ ਕਿ ਤੁਹਾਨੂੰ ਟਾਈਮ ਸਿਰ ਮਿਲ ਜਾਣ। ਲਓ ਜੀ, ਪਹਿਲਾ ਕਲਰ ਹੈ ਜਿਹੜਾ ਇਹ ਵਾਲਾ, ਇਹਦੀ ਬਹੁਤ ਡਿਮਾਂਡ ਸੀਗੀ ਇਸ ਕਲਰ ਦੀ। ਤੁਸੀਂ ਪ੍ਰਿੰਟ ਦੇਖ ਸਕਦੇ ਹੋਗੇ, ਬਹੁਤ ਹੀ ਪਿਆਰਾ ਜਿਹਾ ਪ੍ਰਿੰਟ ਹੈਗਾ ਤੇ ਜੌਰਜੱਟ ਫੈਬਰਿਕ ਹੈਗਾ ਤੇ ਬਹੁਤ ਮਤਲਬ ਸੋਹਣੀ ਜੌਰਜੱਟ ਸੀਗੀ। ਪਹਿਲਾ ਪ੍ਰਿੰਟ ਇਹ ਵਾਲਾ ਹੈਗਾ, ਚੈੱਕ ਕਰੋ। ਇਹ ਸਾਰੇ ਆਪਾਂ ਹੁਣ ਰੋਲ ਮੰਗਾਏ ਨੇਗੇ ਫੁੱਲ। ਤੇ ਦੂਜਾ ਕਲਰ ਇਹ ਵਾਲਾ ਦੇਖੋ, ਸਾਰੇ ਕਲਰ ਬਹੁਤ ਜ਼ਿਆਦਾ ਸੋਹਣੇ ਨੇਗੇ। ਸਿਲਾਈ ਕਰਵਾਉਣਾ ਚਾਹੁੰਦੇ, ਸਿਲਾਈ ਕਰਵਾ ਸਕਦੇ ਹੋ ਆਪਣੇ ਕੋਲੋਂ, ਬਿਨਾਂ ਸਿਲਾਈ ਤੋਂ ਮੰਗਵਾਉਣਾ, ਬਿਨਾਂ ਸਿਲਾਈ ਤੋਂ ਮੰਗਵਾ ਸਕਦੇ ਹੋ। ਦੂਜਾ ਕਲਰ ਇਹ ਵਾਲਾ ਹੈਗਾ। ਲੋ ਜੀ, ਅਗਲਾ ਕਲਰ। ਸਾਰੇ ਕਲਰ ਦੀ ਮਤਲਬ ਇੰਨੀ ਕੁ ਡਿਮਾਂਡ ਰਹੀ ਹੈ, ਚਾਰ ਚਾਰ ਪੰਜ ਪੰਜ ਸੂਟਾਂ ਦੀ ਰਹੀ ਹੈ, ਤਾਂ ਕਰਕੇ ਹਜੇ ਮੈਨੂੰ ਐਂ ਲੱਗਦਾ ਵੀ ਇਹਦੇ ਵਿੱਚੋਂ ਵੀ ਮੈਨੂੰ ਸਟਾਕ ਹੈ ਦੁਬਾਰਾ ਮੰਗਵਾਉਣਾ ਪਊਗਾ। ਲੋ ਜੀ, ਫਿਰ ਬਲੈਕ ਆ ਗਿਆ। ਬਲੈਕ ਲੈਣਾ ਚਾਹੁੰਦੇ ਹੋ, ਬਲੈਕ ਲੈ ਸਕਦੇ ਹੋਗੇ, ਬਹੁਤ ਹੀ ਜ਼ਿਆਦਾ ਸੋਹਣਾ ਬਲੈਕ ਕਲਰ ਹੈਗਾ। ਇਹ ਸੇਮ ਜਿਹੜਾ ਮੇਰਾ ਬਲੈਕ ਸੀਗਾ, same same print, same colour, ਸਾਰਾ ਡਿਟੋ ਸੇਮ ਹੈਗਾ। ਜੇ ਤੁਸੀਂ ਲੈਣਾ ਚਾਹੁੰਦੇ ਹੋ, ਇਹ ਵੀ ਲੈ ਸਕਦੇ ਹੋ। ਕਲਰ ਬਹੁਤ ਸੋਹਣੇ ਆਏ ਨੇ, ਨਵੇਂ ਸ਼ੇਡ ਆਏ ਨੇ। ਆ ਦੇਖੋ, ਆ ਵੀ ਕਲਰ ਬਹੁਤ ਜ਼ਿਆਦਾ ਸੋਹਣੇ ਨੇ। ਇਹ 5 ਮੀਟਰ ਹੀ ਆ ਬਸ। ਇਹਦੇ ਨਾਲ ਤੁਸੀਂ ਮਹਿਰੂਨ ਦੁਪੱਟਾ ਰੱਖਿਓ, ਦੇਖਿਓ ਸੂਟ ਦੇਖਿਓ ਬਣਦਾ, ਬਹੁਤ ਜ਼ਿਆਦਾ ਸੋਹਣਾ ਬਣੂਗਾ। ਤੇ ਅਗਲਾ ਸ਼ੇਡ ਇਹ ਵਾਲਾ ਹੈਗਾ। ਮੈਂ ਜ਼ਿਆਦਾ ਤਾਂ ਨਹੀਂ ਖੋਲ ਰਹੀ ਕਿਉਂਕਿ ਇਹਦੀ ਤੈਅ ਮਾਰਨੀ ਬਹੁਤ ਜ਼ਿਆਦਾ ਔਖੀ ਹੈਗੀ। ਲਓ ਜੀ, ਇਹ ਹੈਗਾ ਆਪਣੇ ਕੋਲੇ ਸੂਟ 7.5 ਮੀਟਰ। ਇੱਕ ਇਹਦੇ ਵਿੱਚੋਂ ਸ਼ਰਟ ਬਣ ਜੂਗੀ ਤੇ ਇੱਕ ਫੁੱਲ ਸੂਟ ਬਣੂਗਾ। ਇੱਕ ਤੁਸੀਂ ਮੈਚਿੰਗ ਲੈ ਸਕਦੇ ਹੋਗੇ, ਇੱਕ ਫੁੱਲ ਸੂਟ ਲੈ ਸਕਦੇ ਹੋਗੇ ਆਲ ਓਵਰ। ਆ ਵੀ ਦੇਖੋ ਪ੍ਰਿੰਟ, ਨਵੇਂ ਰੰਗ ਵੀ ਤੁਸੀਂ ਦੇਖ ਸਕਦੇ ਹੋ ਤੇ ਵਿੱਚ ਸੇਮ ਆਏ ਨੇ, ਉਹ ਵੀ ਦੇਖ ਸਕਦੇ ਹੋਗੇ। ਆ ਹੈਗਾ, ਆ ਕਲਰ ਦੀ ਬਹੁਤ ਜ਼ਿਆਦਾ ਡਿਮਾਂਡ ਸੀ, ਇਹ ਆਪਾਂ ਮੰਗਾਇਆ ਹੈਗਾ 20 ਮੀਟਰ, ਚਾਰ ਸੂਟ ਨੇਗੇ। ਦੇਖੋ ਪਰਪਲ, ਇਸ ਤਰ੍ਹਾਂ ਦਾ ਸ਼ੇਡ ਹੈ ਇਹ ਵਾਲਾ। ਦੁਪੱਟਾ ਇਹਦੇ ਨਾਲ ਤੁਸੀਂ ਬੈਂਬਰ ਦਾ ਰੱਖ ਸਕਦੇ ਹੋਗੇ, ਉਹ ਕਾਫੀ ਜ਼ਿਆਦਾ ਸੋਹਣਾ ਰਹੂਗਾ। ਆਹ ਵਾਲਾ ਸ਼ੇਡ ਹੈ, ਇਹ ਵੀ ਨਵਾਂ ਆਇਆ ਜੀ। ਲਓ ਜੀ, ਇਹ ਵੀ ਨਵਾਂ ਆਇਆਗਾ ਸ਼ੇਡ ਸਾਰਾ। ਇਹ ਵੀ ਤੁਸੀਂ ਪ੍ਰਿੰਟ ਚੈੱਕ ਕਰੋ, ਬਹੁਤ ਜ਼ਿਆਦਾ ਸੋਹਣਾ। ਤੇ ਨੈਕਸਟ ਆਹ ਪ੍ਰਿੰਟ ਦੀ ਕਾਫੀ ਡਿਮਾਂਡ ਸੀਗੀ, ਇਹ ਵੀ ਆਪਾਂ ਹੋਰ ਮੰਗਾਏ ਨੇ ਸੂਟ, ਤੁਸੀਂ ਦੇਖੋ। ਜਿਹੜੀਆਂ ਭੈਣਾਂ ਨੂੰ ਇਹ ਕਲਰ ਪਸੰਦ ਸੀਗਾ, ਆਪਣੇ ਆਰਡਰ ਕਰ ਦਿਓ। ਬਲੈਕ, ਜੋ ਜੋ ਹਨਾ ਤੁਹਾਡੇ ਆਰਡਰ ਸੀਗੇ, ਸਾਰੇ ਸੂਟ ਦਿਖਾ ਰਹੀ ਹਾਂ ਮੈਂ। ਫਾਸਟਲੀ ਆਪਣਾ ਆਰਡਰ ਕਰ ਦਿਓ ਤੇ ਤਾਂ ਕਿ ਤੁਹਾਨੂੰ ਮਿਲ ਸਕਣ ਸੂਟ, ਨਹੀਂ ਫਿਰ ਸੋਲਡ ਹੋ ਜਾਣਗੇ ਜਦ ਤੱਕ ਤੁਸੀਂ ਵੀਡੀਓ ਦੇਖਣੀ ਆ। ਆਹ ਕਲਰ ਵੀ ਨਵਾਂ ਆਇਆ, ਇਹ ਵੀ ਬਹੁਤ ਪਿਆਰਾ ਜਿਹਾ ਕਲਰ ਹੈਗਾ। ਦੇਖੋ, ਕੁਝ ਕਲਰ ਨਵੇਂ ਆਏ ਨੇਗੇ। ਇੱਕ ਲੈਣਾ ਸੂਟ, ਦੋ ਲੈਣਾ, ਸਾਰਿਆਂ ਦੀ ਪ੍ਰਿੰਟਿੰਗ ਡਿਜ਼ਾਈਨ ਅਲੱਗ-ਅਲੱਗ ਹੈਗੀ। ਜਿੰਨੇ ਤੁਸੀਂ ਲੈਣਾ ਚਾਹੁੰਦੇ ਲੈ ਸਕਦੇ ਹੋ। ਆਹ ਸ਼ੇਡ ਵੀ ਨਵਾਂ ਆਇਆ ਬਲੂ, ਇਹ ਬਲੈਕ ਨਹੀਂ ਹੈਗਾ ਜੀ, ਬਲੂ ਹੈਗਾ। ਠੀਕ ਹੈ ਜੀ, ਇਹ ਸ਼ੇਡ ਵੀ ਨਵਾਂ ਆਇਆ ਹੈਗਾ, ਇਸ ਤਰ੍ਹਾਂ ਪ੍ਰਿੰਟ ਹੈਗਾ, ਬਹੁਤ ਜ਼ਿਆਦਾ ਸੋਹਣਾ। ਤੇ ਆਹ ਵਾਲਾ ਸ਼ੇਡ ਵੀ ਨਵਾਂ ਆਇਆ ਹੈਗਾ, ਇਹਦੇ ਨਾਲ ਤੁਸੀਂ ਪਿੰਕ ਦੁਪੱਟਾ ਰੱਖ ਸਕਦੇ ਹੋਗੇ। ਆਹ ਵਾਲਾ ਸ਼ੇਡ ਵੀ ਨਵਾਂ ਆਇਆ ਹੈਗਾ, 1050 ਵਿਦ ਸ਼ਿਪਿੰਗ। ਤੇ ਇਹ ਵਾਲਾ ਫੇਰ ਮਤਲਬ ਇਹਦੀ ਵੀ ਡਿਮਾਂਡ ਕਾਫੀ ਸੀ, ਲਵੈਂਡਰ। ਵਰਕ ਵਗੈਰਾ ਕਰਾਉਣਾ, ਪੈਚ ਲਗਾ ਕੇ ਕਰਾ ਸਕਦੇ ਹੋਗੇ। ਆਹ ਵਾਲਾ ਸ਼ੇਡ ਵੀ ਜੀ ਨਵਾਂ ਆਇਆ ਹੈਗਾ। ਕੰਟਰਾਸਟ ਦੁਪੱਟੇ ਰੱਖਿਓ ਇਸ ਤਰ੍ਹਾਂ ਬਲੂ, ਜਿੱਦਾਂ ਕਿ ਇਹਦੇ ਨਾਲ ਸੂਟ ਦੇਖਿਓ ਬਣਦੇ, ਬਹੁਤ ਸ਼ਾਨਦਾਰ ਸੂਟ ਬਣਨਗੇ। ਇੱਕ ਵੀ ਕਲਰ ਇਦਾਂ ਨਹੀਂ ਹੈਗਾ ਵੀ ਕੋਈ ਵੀ ਛੱਡਣ ਵਾਲਾ ਹੈਗਾ, ਬਹੁਤ ਹੀ ਪਿਆਰੇ ਜਿਹੇ ਸ਼ੇਡ ਨੇਗੇ, ਕਲਰ ਪ੍ਰਿੰਟ ਬਹੁਤ ਜ਼ਿਆਦਾ ਸੋਹਣੇ ਨੇਗੇ ਸਾਰੇ। ਆਹ ਵੀ ਸ਼ੇਡ ਨਵਾਂ ਆਇਆ, ਇਹਦੇ ਨਾਲ ਤੁਸੀਂ ਕਾਪਰ ਕਲਰ ਦਾ ਦੁਪੱਟਾ ਰੱਖ ਸਕਦੇ ਹੋਗੇ, ਬਹੁਤ ਹੀ ਜ਼ਿਆਦਾ ਸੋਹਣਾ ਲੱਗੂਗਾ। ਬਹੁਤ ਜ਼ਿਆਦਾ ਡਿਮਾਂਡ ਹੈ, ਬਹੁਤ ਜ਼ਿਆਦਾ ਸੇਲਿੰਗ ਰਹੀ ਹੈ ਸੂਟਾਂ ਦੀ। ਫਟਾਫਟ ਚੱਕ ਲਓ ਸੂਟ। ਲਓ ਜੀ, ਆਹ ਸ਼ੇਡ ਵੀ ਨਵਾਂ ਆਇਆ। ਇਹਨਾਂ ਦੀ ਭੈਣਾਂ ਨੇ ਮੈਨੂੰ ਫੋਟੋਆਂ ਪਾਈਆਂ ਸੀ ਨਾ ਵੀ ਇਹਦੇ ਨਾਲ ਦੇ ਸਾਨੂੰ ਸੂਟ ਚਾਹੀਦੇ ਨੇ ਕਲਰ, ਆਹ ਲਓ, ਸੇਮ ਕਲਰ ਲੈ ਲਓ ਜਿੰਨੇ ਤੁਹਾਨੂੰ ਚਾਹੀਦੇ ਨੇ। ਆਹ ਸ਼ੇਡ ਵੀ ਨਵਾਂ ਆਇਆ ਹੈਗਾ, ਇਹਦੇ ਨਾਲ ਤੁਸੀਂ ਪੀਚ ਕਲਰ ਦਾ ਦੁਪੱਟਾ ਰੱਖ ਸਕਦੇ ਹੋਗੇ, ਔਰੇਂਜ ਪੀਚ ਜਿਹਾ ਹੈਗਾ। ਲਓ ਜੀ, ਇਹ ਸ਼ੇਡ ਵੀ ਨਵਾਂ ਆਇਆ ਹੈਗਾ। ਤੇ ਆਹ ਵਾਲਾ ਸ਼ੇਡ ਵੀ ਨਵਾਂ ਆਇਆ, ਇਹ ਪਹਿਲਾਂ ਹੈ ਨਹੀਂ ਸੀਗਾ ਆਪਣੇ ਕੋਲੇ। ਦੇਖੋ, ਆਹ ਵਾਲਾ ਸ਼ੇਡ ਹੈਗਾ ਸੀਗਾ ਪਹਿਲਾਂ ਕਲਰ, ਤੇ ਇਹ ਦੁਬਾਰਾ ਮੰਗਵਾਇਆ ਹੈਗਾ ਕਿਉਂਕਿ ਡਿਮਾਂਡ ਕਾਫੀ ਸੀਗੀ ਸੂਟਾਂ ਦੀ। ਇਹ ਮੈਂ ਇੰਸਟਾਗ੍ਰਾਮ ਤੇ ਵੀ ਅਪਲੋਡ ਕਰੂੰਗੀ ਵੀਡੀਓ, ਤੁਸੀਂ ਉੱਥੋਂ ਵੀ ਆਰਡਰ ਦੇ ਸਕਦੇ ਹੋਗੇ। ਜੇ ਤੁਸੀਂ ਮੈਨੂੰ ਦੇਖਦੇ ਹੋ YouTube ਤੇ ਨਵੇਂ ਹੋਗੇ ਤਾਂ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਿਓ ਤੇ ਬੈਲ ਆਈਕਨ ਜ਼ਰੂਰ ਦਬਾਇਓ ਤਾਂ ਕਿ ਡੇਲੀ ਵੀਡੀਓ ਪਾਉਣੇ ਆ ਜਿਹੜਾ ਨੋਟੀਫਿਕੇਸ਼ਨ ਹੈ ਤੁਹਾਡੇ ਤੱਕ ਪਹੁੰਚ ਸਕੇ। ਕਾਫੀ ਭੈਣਾਂ ਮੈਨੂੰ ਬਾਹਰ ਤੋਂ ਡਾਇਰੈਕਟ ਕਾਲ ਕਰ ਦਿੰਦੇ ਨੇ ਵੀ ਸਾਡਾ WhatsApp ਨਹੀਂ ਸ਼ੋ ਹੋ ਰਿਹਾ ਹਨਾ, ਤਾਂ ਤੁਸੀਂ ਇੱਕ ਵਾਰ ਡਾਇਰੈਕਟ ਕਾਲ ਕਰਕੇ ਮੈਨੂੰ ਦੱਸ ਸਕਦੇ ਹੋ ਮੇਰਾ WhatsApp ਨਹੀਂ ਸ਼ੋ ਹੋ ਰਿਹਾ, ਤੇ ਆਪਾਂ ਤੁਹਾਨੂੰ WhatsApp ਤੇ ਹੈਲੋ ਹਾਈ ਦਾ ਮੈਸੇਜ ਕਰ ਦਾਂਗੇ।
ਤੇ ਪਲੀਜ਼ ਹਨਾ ਤੇ ਆਪਣੇ ਆਰਡਰ ਨੇਗੇ ਰਿਪਲਾਈ ਕਰ ਦਿਆ ਕਰੋ ਤੇ ਆਰਡਰ ਨੇਗੇ ਜੋ ਜੋ ਤੁਸੀਂ ਮੈਨੂੰ ਕਹਿੰਦੇ ਹੁੰਦੇ ਹੋ ਹਨਾ, ਤੇ ਆਪਣੀਆਂ ਪਿਕਸ ਵਗੈਰਾ ਸ਼ੇਅਰ ਕਰਕੇ ਆਰਡਰ ਨੇਗੇ ਆਪਣੇ ਫਾਈਨਲ ਕਰ ਦਿਆ ਕਰੋ, ਕਿਉਂਕਿ ਡੇਲੀ ਵੀਡੀਓ ਦੇ ਵਿੱਚ ਕੱਲ੍ਹ ਸੂਟ ਪਾਏ ਸੀ, ਇੱਕ ਵੀ ਸੂਟ ਆਪਣੇ ਕੋਲੇ ਹੈ ਨਹੀਂ, ਸਾਰੇ ਹੋ ਚੁੱਕੇ ਨੇਗੇ ਸੋਲਡ। ਤੇ ਦੁਬਾਰਾ ਜੇ ਸਟਾਕ ਮਿਲਿਆ ਜ਼ਰੂਰ ਤੁਹਾਡੇ ਲਈ ਲੈ ਕੇ ਆਵਾਂਗੇ। ਤੇ ਜੇ ਤੁਹਾਨੂੰ ਚਾਹੀਦੇ ਹੋਏ, ਰਿਪੀਟ ਆਰਡਰ ਕਾਫੀ ਭੈਣਾਂ ਦੇ ਆ ਚੁੱਕੇ ਨੇਗੇ ਤੇ ਮੈਂ ਸੋਚ ਰਹੀ ਹਾਂ ਹਨਾ ਵੀ ਹੋਰ ਆ ਜਾਣ ਜਿਹੜੀਆਂ ਭੈਣਾਂ ਨੂੰ ਚਾਹੀਦੇ ਨੇਗੇ, ਤੇ ਫਿਰ ਆਪਾਂ ਤੁਹਾਨੂੰ ਇਹ ਜਿਹੜੇ ਸੂਟ ਨੇਗੇ ਜ਼ਰੂਰ ਆਪਾਂ ਤੁਹਾਡੇ ਲਈ ਹਾਜ਼ਰ ਕਰਾਂਗੇ। ਕੋਈ ਵੀ ਤੁਹਾਨੂੰ ਚੀਜ਼ ਚਾਹੀਦੀ ਹੁੰਦੀ ਸਾਡੇ ਨਾਲ ਸ਼ੇਅਰ ਕਰੋ, ਤੁਹਾਨੂੰ ਹਰ ਇੱਕ ਚੀਜ਼ ਮਿਲੂਗੀ ਆਪਣੇ ਬੁਟੀਕ ਤੋਂ। ਹਰ ਇੱਕ ਫੈਬਰਿਕ ਤੇ ਤੁਸੀਂ ਵਰਕ ਵਗੈਰਾ ਕਰਾ ਸਕਦੇ ਹੋਗੇ, ਹਰ ਇੱਕ ਫੈਬਰਿਕ ਤੇ ਤੁਸੀਂ ਹੈਂਡ ਵਰਕ ਸਾਰੇ, ਮਤਲਬ ਹਰ ਇੱਕ ਫੈਬਰਿਕ ਆਪਣੇ ਕੋਲ ਅਵੇਲੇਬਲ ਹੈ। ਦੁਪੱਟਿਆਂ ਦਾ, ਸੂਟਾਂ ਦਾ, ਜੋ ਵੀ ਤੁਸੀਂ ਕਰਵਾਉਣਾ ਚਾਹੁੰਦੇ ਹੋ, ਤੁਸੀਂ ਆਪਣੀ ਡਿਮਾਂਡ ਹੈ ਸਾਡੇ ਅੱਗੇ ਰੱਖ ਸਕਦੇ ਹੋ ਵੀ ਸਾਨੂੰ ਆਹ ਵਾਲਾ ਫੈਬਰਿਕ ਚਾਹੀਦਾ ਹੈ ਤੇ ਤੁਸੀਂ ਸਾਡੇ ਸੂਟ ਨੇਗੇ ਜਿਹੜੇ ਰੈਡੀ ਕਰ ਦਿਓ। ਲਓ ਜੀ, ਇਹ ਸੂਟ ਨੇਗੇ ਜਿਹੜੇ ਆਪਣੇ ਜਲਦੀ ਤੋਂ ਜਲਦੀ ਆਰਡਰ ਕਰਕੇ ਲੈ ਜਿਓ ਤੇ ਪੇਮੈਂਟ ਹੈ ਜਿਹੜੀ ਨਾਲ ਦੀ ਨਾਲ ਕਰ ਦਿਓ, ਡਿਲੇ ਨਹੀਂ ਹੋਊਗੀ। ਫਟਾਫਟ ਪੇਮੈਂਟ ਕਰਕੇ ਐਡਰੈਸ ਭੇਜ ਕੇ ਪਾਰਸਲ ਲੈ ਕੇ ਜਿਹੜਾ ਆਪਾਂ ਕੱਲ੍ਹ ਨੂੰ ਤੁਹਾਡੇ ਲਗਾ ਸਕੀਏ। ਨਾਲ ਦੀ ਨਾਲ ਸਕਰੀਨਸ਼ਾਟ ਭੇਜ ਕੇ ਐਡਰੈਸ ਜ਼ਰੂਰ ਸੈਂਡ ਕਰ ਦਿਓ। ਮੈਨੂੰ ਪੂਰੀ ਉਮੀਦ ਹੈ ਤੁਹਾਨੂੰ ਅੱਜ ਵਾਲੇ ਸੂਟ ਨੇਗੇ ਜਿਹੜੇ ਪਸੰਦ ਆਏ ਹੋਣਗੇ। ਕਮੈਂਟ ਕਰਕੇ ਜ਼ਰੂਰ ਦੱਸ ਦਿਓ ਤੁਹਾਨੂੰ ਸਾਡੇ ਸੂਟ ਕਿਵੇਂ ਦੇ ਲੱਗੇ ਤੇ ਅਗਲੀ ਵੀਡੀਓ ਆਪਾਂ ਲੈ ਕੇ ਆਵਾਂਗੇ ਅਗਲੇ ਦਿਨ ਦੇ ਨਾਲ। ਸਤਿ ਸ਼੍ਰੀ ਅਕਾਲ ਜੀ।